ਓਏ ਆ ਗਿਆ ਓ ਪ੍ਰਧਾਨ ਮੰਤਰੀ, ਆ ਗਿਆ ਪ੍ਰਧਾਨ ਮੰਤਰੀ। ਇੱਕ ਵਾਰੀ ਬਾਈ ਜੀ ਤਾੜੀਆਂ ਮਾਰ ਕੇ ਸਵਾਗਤ ਕਰ ਦਿਓ। ਪਿਛਲੇ ਪੰਜ ਸਾਲ ਦਾ ਚੈਂਪੀਅਨ ਆ ਗਿਆ, ਪ੍ਰਧਾਨ ਮੰਤਰੀ ਆ ਗਿਆ। ਅੱਜ ਗੱਲਬਾਤ ਨਹੀਂ ਕੋਈ ਕਰਨੀ, ਕਹਿੰਦਾ ਦਰਸ਼ਨ ਦੇਣੀ ਆ ਗਿਆ। ਅੱਜ ਗੱਲਬਾਤ ਨਹੀਂ ਕੋਈ ਕਰਨੀ, ਦਰਸ਼ਨ ਦੇਣੀ ਆ ਗਿਆ। ਟਰੈਕਟਰਾਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਸੋਨੇ ਦੀਆਂ ਚੈਨੀਆਂ ਦਾ ਜੇਤੂ, ਮੁੰਦਰੀਆਂ ਦਾ ਜੇਤੂ। ਤੇ ਅੱਜ ਬਾਈ ਜੀ ਇੱਕ ਵਾਰੀ ਆ ਜਾਂਦਾ ਪ੍ਰਧਾਨ ਮੰਤਰੀ, ਪਿਛਲੇ ਪੰਜ ਸਾਲਾਂ ਦਾ ਚੈਂਪੀਅਨ ਚੱਲਿਆ ਵਾ। ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਵਿੱਚ ਪਿਛਲੇ ਪੰਜ ਸਾਲ ਦਾ ਟਿਕਿਆ ਤੇ ਪਿਛਲੇ ਦੋ ਸਾਲ ਦਾ ਪਹਿਲੇ ਦੋ ਨੰਬਰਾਂ 'ਚ ਟਿਕਿਆ ਹੋਇਆ ਵਾ। ਪ੍ਰਧਾਨ ਮੰਤਰੀ ਅੱਜ ਚਾਂਦੀ ਦੀਆਂ ਟੋਪੀਆਂ, ਜੀਤੂ ਚਾਂਦੀ ਦੀਆਂ ਨਾ ਕਰਾ, ਇਹ ਤਾਂ ਹੀਰਾ ਸੋਨੇ ਦੀਆਂ ਚੜਾਉਣ ਵਾਲੀ ਗੱਲ ਹੋਈ ਪਈ ਆ। ਸੋਨੇ ਦੀਆਂ ਟੋਪੀਆਂ, ਇੱਕ ਵਾਰੀ ਬਾਈ ਜੀ ਤਾੜੀਆਂ ਮਾਰ ਦਿਓ। ਅੱਜ ਵੱਡਾ ਦਿਲ ਆ, ਘਰੇ ਖੜਾ ਲਿਆ। ਅੱਜ ਤਾਰਾ ਕਹਿੰਦਾ ਦੁਨੀਆ ਲਈ ਮੇਲਾ ਕਰਾਉਣਾ ਵਾ, ਦੁਨੀਆ ਲਈ ਮੇਲਾ ਕਰਾਉਣਾ ਨਹੀਂ, ਦੋ ਮੋਟਰਸਾਈਕਲ ਘਰੇ ਹੀ ਰੱਖ ਲੈਣੇ ਸੀ ਇਹਨਾਂ ਨੇ, ਦੋ ਮੋਟਰਸਾਈਕਲ ਘਰੇ ਹੀ ਰੱਖ ਲੈਣੇ ਸੀ। ਸੋ ਵੱਡਾ ਸਤ ਆਜੋ ਬਾਈ ਜੀ, ਇੱਕ ਅ, ਅ, ਜੱਗੇ ਆਜੋ, ਅਰਸ਼ ਆਜੋ, ਸਾਰੇ ਪ੍ਰਬੰਧਕ ਵੀਰ ਤੇ ਸਾਰੇ ਇੱਕ ਫੋਟੋ ਕਰਾ ਲਓ ਤੇ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਕਰਾ ਲਓ ਸਿੱਟ ਕਰਾ। ਸੋ ਵੱਡਾ ਧੰਨਵਾਦ ਆ ਬਾਈ ਜੀ, ਵੱਡਾ ਸਤਿਕਾਰ ਆ। ਕਹਿੰਦੇ ਬਾਈ ਜੀ ਹੁਣ ਚਾਂਦੀ ਦੀਆਂ ਨਹੀਂ ਰਹਿਣੀਆਂ, ਪਹਿਲਾਂ ਹੀ ਲੋਕਾਂ ਦੀ ਨਜ਼ਰ ਤੋਂ ਬਚਾਇਆ ਹੋਇਆ, ਸੋਨੇ ਦੀਆਂ ਚੜਾ ਕੇ ਪੰਗਾ ਨਾ ਲੈ ਲਿਓ ਕੋਈ। ਲਓ ਬਾਈ ਜੀ ਤਾਰੇ ਵੀਰ, ਇੱਕ ਤੁਸੀਂ ਹੋ ਜਾਓ, ਤੁਸੀਂ ਹੋ ਜਾਓ, ਤੁਸੀਂ ਦੋ ਗਿਆਰਾਂ ਸੌ ਰੁਪਈਆ ਬਾਈ ਜੀ ਸ਼ਗਨ ਇਹ ਤਾਰੇ ਦੋਧਰ ਨੂੰ ਮਾਰ ਦੋ ਬਾਈ ਜੀ ਤਾੜੀਆਂ। ਇਹ ਮਾਣ ਸਤਿਕਾਰ ਹੁੰਦੇ ਆ, ਇਹ ਮਾਣ ਸਤਿਕਾਰ ਹੁੰਦੇ ਆ, ਇਹ ਖਿਡਾਰੀਆਂ ਦੇ ਹੁੰਦੇ ਆ, ਦਿਲਦਾਰਾਂ ਦੇ ਹੁੰਦੇ ਆ। ਇਹ ਯੋਧੇ ਸੂਰਵੀਰਾਂ ਦੀ ਧਰਤੀ, ਰੰਗਲਾ ਪੰਜਾਬ ਸਿਖਰ ਹੋਇਆ ਪਿਆ ਸਿਖਰ। ਉਧਰੋਂ ਗੁਰਜੰਟ ਦੇ ਬਾਪੂ ਨੇ ਵੀ ਮਾਇਆ ਕੱਢ ਲਈ, ਬਟੂਆ ਪਾ ਲਿਆ, ਡਾਲਰਾਂ ਨੂੰ ਹੱਥ ਪੈਂਦਾ, ਕਮਾਇਆ ਨੂੰ ਹੱਥ ਪੈਂਦਾ।